ਸ਼ਿੰਗਾਂ ਦੇ ਹਮਲਿਆਂ ਤੋਂ ਲਿਜਾਰ ਹੋਏ ਨਾਦਰ ਸ਼ਾਹ ਨੇ ਜ਼ਕਰੀਆ ਖਾਨ ਤੋਂ ਪੁੱਛਿਆ ਕਿ ਇਹ ਤੇਰੀ ਕਿਸ ਤਰ੍ਹਾਂ ਦੀ ਪਰਜਾ ਹੈ ਕੀ ਤੈਨੂੰ ਇਹਨਾਂ ਬਾਰੇ ਕੁਝ ਪਤਾ ਨਹੀਂ ਤੈਂ ਇਹਨਾਂ ਨੂੰ ਕੁਚਲਿਆ ਕਿਉਂ ਨਹੀਂ ਇਹ ਲੋਕ ਰਹਿੰਦੇ ਕਿੱਥੇ ਹਨ ਅਤੇ ਇਹਨਾਂ ਦਾ ਮਜ਼ਬ ਕੀ ਹੈ ਜ਼ਕਰੀਆ ਖਾਨ ਨੇ ਉੱਤਰ ਦਿੱਤਾ ਕਿ ਇਹ ਲੋਕ ਪੂਰੀ ਤਰ੍ਹਾਂ ਕੁਚਲੇ ਹੋਏ ਹਨ ਸਹਿਰੀ ਜੀਵਨ ਵਿੱਚ ਇਹਨਾਂ ਨੂੰ ਫਿਰਨ ਤੁਰਨ ਦੀ ਸਖਤਮਨਾਹੀ ਹੈ ਇਹ ਸਿਰਫ ਜੰਗਲਾਂ ਵਿੱਚ ਰਹਿੰਦੇ ਹਨ ਜੰਗਲੀ ਜੜ ਬੂਟੀਆਂ ਖਾ ਕੇ ਇਹ ਲੋਕ ਨਿਰਭਾਹ ਕਰਦੇ ਹਨ ਇਨਾਂ ਨੂੰ ਸਿੱਖ ਕਿਹਾ ਜਾਂਦਾ ਹੈ। ਇਹਨਾਂ ਦੇ ਘਰ ਸੰਘਣੇ ਜੰਗਲ ਅਤੇ ਘੋੜਿਆਂ ਦੀਆਂ ਕਾਠੀਆਂ ਹਨ। ਅੰਮ੍ਰਿਤਸਰ ਸਰੋਵਰ ਵਿੱਚ ਨਹਾ ਕੇ ਇਹਨਾਂ ਨੂੰ ਅਤ ਦੀ ਸ਼ਕਤੀ ਮਿਲਦੀ ਹੈ। ਇਸ ਸਮੇਂ ਇਹ ਕਿਸੇ ਵੀ ਕਮਾਂਡ ਦੇ ਹੇਠ ਨਹੀਂ ਇਹ ਸਿਰਫ ਆਪਣੇ ਗੁਰੂ ਦੇ ਨਾਮ ਦਾ ਜਾਪ ਕਰਦੇ ਰਹਿੰਦੇ ਹਨ ਨਾਦਰ ਸਾਹਿਬ ਨੇ ਫਿਰ ਤੋਂ ਕਿਹਾ ਕਿ ਜਿਹੜੇ ਲੋਕ ਇੰਨੀਆਂ ਤੰਗੀਆਂ ਸਹਿ ਕੇ ਵੀ ਹਕੂਮਤ ਦੀ ਈਨ ਨਹੀਂ ਮੰਨਦੇ ਅਤੇ ਸਾਰੇ ਜੰਗਲਾਂ ਦੇ ਭੇਤੀ ਹਨ ਤਾਂ ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਨੇ ਇਸ ਧਰਤੀ ਦੇ ਮਾਲਕ ਬਣ ਜਾਣਾ ਹੈ ਜੇ